ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਛੇ ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਇੱਕ ਇੱਕ ਕੁੰਡਾ ਸਾਈਡ ਤੇ ਫਾਲਤੂ ਹੈ, ਬਾਕੀ ਅੱਠ ਅੱਠ ਕੁੰਡੇ ਪਾਏ ਆਪਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਜੇ ਆਪਾਂ ਬਣਾਉਣਾ ਤਾਂ ਬਣਾ ਵੀ ਸਕਦੇ ਹਾਂ। ਆਹ ਦੋ ਕੁੰਡੇ ਆਪਾਂ ਤਾਰਾਂਗੇ, ਧਾਗਾ ਅਗਲੀ ਸਿੱਧੀ ਸਾਈਡ ਹੈ ਜੀ। ਦੋ ਕੁੰਡੇ ਤਾਰ ਲਏ ਆਪਾਂ, ਧਾਗਾ ਇੱਧਰ ਹੀ ਆਪਣਾ। ਦੋ ਕੁੰਡੇ ਤਾਰ ਲਏ, ਧਾਗਾ ਪਿੱਛੇ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਬਣਾ ਲਏ ਜੀ ਆਪਾਂ। ਇਸ ਕੁੰਡੇ ਨੂੰ ਛੱਡ ਕੇ ਆਪਣੇ ਦੋ, ਚਾਰ, ਛੇ, ਅੱਠ ਕੁੰਡੇ ਹੋ ਗਏ ਜੀ। ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਫਿਰ ਤਾਰ ਲਾਂਗੇ, ਧਾਗਾ ਪਿੱਛੇ ਕਰਕੇ ਛੇ ਕੁੰਡੇ ਫਿਰ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਧਾਗਾ ਅੱਗੇ ਕਰਾਂਗੇ, ਇੱਕ, ਦੋ ਕੁੰਡੇ ਤਾਰ ਲਾਂਗੇ, ਧਾਗਾ ਪਿੱਛੇ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਬਣਾ ਲਏ ਆਪਾਂ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਤਾਰ ਤੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਇਹ ਉਲਟੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਕਰਨਾ ਹੈ। ਹੁਣ ਆਪਾਂ ਧਾਗਾ ਪਿੱਛੇ ਕਰਕੇ ਦੋ ਕੁੰਡੇ ਤਾਰ ਲਾਂਗੇ, ਧਾਗਾ ਆਪਣੇ ਵਾਲੇ ਪਾਸੇ ਕਰਕੇ ਛੇ ਕੁੰਡੇ ਬਣਾ ਲਾਂਗੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ ਜਿਵੇਂ ਆਪਾਂ ਕੁੰਡੇ ਤਾਰੇ ਸੀਗੇ। ਧਾਗਾ ਸਿੱਧੇ ਪਾਸੇ ਕਰਕੇ, ਸੌਰੀ, ਦੋ ਕੁੰਡੇ ਤਾਰ ਲਾਂਗੇ, ਛੇ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਇਸ ਤਰ੍ਹਾਂ ਕਰਦੇ ਆਪਾਂ ਪੂਰੀ ਸਿਲਾਈ ਕੰਪਲੀਟ ਕਰ ਲਾਂਗੇ।
ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਵੀ ਆਪਾਂ ਦੋ ਕੁੰਡੇ ਫਿਰ ਤਾਰਾਂਗੇ, ਧਾਗਾ ਪਿੱਛੇ ਕਰਕੇ ਛੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਦੋ ਕੁੰਡੇ ਫਿਰ ਤਾਰ ਲਾਂਗੇ, ਧਾਗਾ ਪਿੱਛੇ ਕਰਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ, ਆਪਾਂ ਸਿੱਧੇ ਪਾਸੇ ਆ ਗਏ। ਇੱਕ ਆਹ ਆਪਾਂ ਕੁੰਡਾ ਫਸਟ ਵਾਲਾ ਤਾਰਿਆ, ਦੋ ਕੁੰਡੇ ਆਪਾਂ ਫੇਰ ਤਾਰ ਲਏ, ਧਾਗਾ ਆਪਣਾ ਇਸ ਤਰ੍ਹਾਂ ਪਿੱਛੇ ਕਰਕੇ। ਸੋਰੀ, ਪਤਾ ਨਹੀਂ ਮੈਂ ਬਣਾ ਹੀ ਨਾ ਲਏ ਹੁਣ, ਨਹੀਂ ਤਾਰੇ ਹੀ। ਤਾਂ ਆਪਾਂ ਛੇ ਕੁੰਡੇ ਸਿੱਧੇ ਬਣਾ ਲਾਂਗੇ। ਦੋ ਕੁੰਡੇ ਆਪਾਂ ਫੇਰ ਤਾਰ ਲਾਂਗੇ, ਛੇ ਕੁੰਡੇ ਸਿੱਧੇ ਬਣਾ ਲਾਂਗੇ। ਇਹ ਆਪਣੇ ਜੀ ਚਾਰ ਸਿਲਾਈਆਂ ਹੋ ਗਈਆਂ ਤੇ ਆਪਾਂ ਇਸ ਤਰ੍ਹਾਂ ਕਰਕੇ ਛੇ ਸਿਲਾਈਆਂ ਬਣਾਉਣੀਆਂ। ਇਹ ਲਾਸਟ ਵਾਲੇ ਦੋ ਕੁੰਡੇ ਵੀ ਆਪਾਂ ਤਾਰ ਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਅੱਗੇ ਉਲਟੀ ਸਿਲਾਈ ਬਣਾ ਕੇ ਫਿਰ ਦਿਖਾਉਂਦੇ ਹਾਂ। ਆਹ ਲਓ ਜੀ, ਆਪਾਂ ਛੇ ਸਿਲਾਈਆਂ ਪਾ ਲਈਆਂ ਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਆਹ ਸਿਲਾਈ ਜਿਹੜੇ ਆਪਾਂ ਕੁੰਡੇ ਤਾਰੇ ਸੀ, ਹੁਣ ਆਪਾਂ ਇਹ ਉਲਟੇ ਬਣਾ ਲਾਂਗੇ। ਪੂਰੀ ਸਿਲਾਈ ਉਲਟੇ ਉਲਟੇ ਬਣਾ ਲਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਦੋ ਰੰਗ ਦਾ ਵੀ ਬਣਾ ਸਕਦੇ ਹਾਂ ਆਪਾਂ।
ਬਣਿਆ ਹੋਇਆ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਲੱਗਦਾ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਤਾਂ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਤੇ ਸ਼ੇਅਰ ਤੇ ਲਾਈਕ ਵੀ ਕਰ ਦਿਆ ਕਰੋ। ਸਿਲਾਈ ਆਪਾਂ ਪੂਰੀ ਉਲਟੀ ਬਣਾ ਲਈ ਹੈ, ਇੱਧਰੋਂ ਸਿੱਧੀ ਹੋ ਗਈ। ਇੱਧਰਲੇ ਪਾਸੇ ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਤਾਂ ਪੂਰੀ ਸਿਲਾਈ ਆਪਾਂ ਇੱਧਰ ਉਲਟੀ ਬਣਾਵਾਂਗੇ। ਪੂਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲਈ। ਇੱਧਰਲੇ ਪਾਸੇ ਵੀ ਆਪਾਂ ਸਿਲਾਈ ਇਹ ਧਾਗਾ ਪਿੱਛੇ ਕਰਾਂਗੇ, ਇੱਧਰੋਂ ਆਪਾਂ ਇਹ ਸਿਲਾਈ ਸਿੱਧੀ ਬਣਾ ਲਾਂਗੇ। ਉਲਟੇ ਪਾਸੇ ਆਪਾਂ ਹੁਣ ਇਹ ਸਿਲਾਈ ਸਿੱਧੀ ਬਣਾ ਲਾਂਗੇ। ਦੋ ਸਿਲਾਈਆਂ ਆਪਾਂ ਉਲਟੀਆਂ ਬਣਾ ਲਈਆਂ ਇੱਥੇ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਹੁਣ ਆਪਾਂ ਇੱਥੇ ਚਾਰ ਕੁੰਡੇ ਸਿੱਧੇ ਬਣਾਵਾਂਗੇ, ਦੋ, ਤਿੰਨ, ਚਾਰ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਆਪਾਂ ਤਾਰਾਂਗੇ ਜਿਹੜੇ ਸਾਡੇ ਇੱਥੋਂ ਵਿੱਚ ਵਾਲੇ ਆ, ਇਹਦੇ ਵਿਚਾਲੇ ਆਉਂਦੇ ਜਿਹੜੇ। ਹੁਣ ਜਿਹੜੇ ਆ ਸਾਡੇ ਆ ਦੋ ਕੁੰਡੇ ਆਪਾਂ ਤਾਰੇ ਸੀਗੇ ਆਹ ਵਾਲੇ, ਤੇ ਦੋ ਆ ਹੋ ਗਏ, ਛੇ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਾਂਗੇ। ਆਹ ਸਾਡੇ ਦੋ ਕੁੰਡੇ ਹੁਣ ਵਿਚਾਲੇ ਆ ਜਾਣਗੇ। ਦੋ ਕੁੰਡੇ ਆਪਾਂ ਇੱਧਰੋਂ ਬਣਾ ਕੇ ਛੇ ਕੁੰਡੇ ਸਿੱਧੇ ਬਣਾ ਲਾਂਗੇ। ਚਾਰ ਕੁੰਡੇ ਤਾਰੇ, ਚਾਰ ਕੁੰਡੇ ਸੌਰੀ ਸਿੱਧੇ ਬਣਾਏ, ਦੋ ਕੁੰਡੇ ਤਾਰ ਲਏ, ਦੋ, ਚਾਰ, ਛੇ ਸਿੱਧੇ ਕੁੰਡੇ ਬਣਾ ਲਏ। ਦੋ ਕੁੰਡੇ ਆਪਾਂ ਫਿਰ ਤਾਰਾਂਗੇ, ਛੇ ਕੁੰਡੇ ਸਿੱਧੇ ਬਣਾਵਾਂਗੇ।
ਛੇ, ਦੋ ਕੁੰਡੇ ਇੱਥੇ ਫਿਰ ਤਾਰ ਲਵਾਂਗੇ। ਚਾਰ ਕੁੰਡੇ ਆਪਾਂ ਫਿਰ ਇੱਥੇ ਸਿੱਧੇ ਬਣਾ ਲਾਂਗੇ। ਐਂਡ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਇਹਦੇ 'ਚ ਵੀ ਉਲਟੀ ਸਿਲਾਈ ਆਪਾਂ ਜਿਵੇਂ ਪਹਿਲਾਂ ਕੁੰਡੇ ਬਣਾਏ ਸੀ ਉਸੇ ਤਰ੍ਹਾਂ ਹੀ ਬਣਾਉਣੇ ਆ। ਚਾਰ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਪਿੱਛੇ ਧਾਗਾ ਕਰਕੇ ਦੋ ਕੁੰਡੇ ਤਾਰ ਲਾਂਗੇ। ਆਪਾਂ ਹਰੇਕ ਸਿਲਾਈ 'ਚ ਇਹ ਕੁੰਡੇ ਤਾਰਨੇ ਹੀ ਤਾਰਨੇ, ਉਲਟੀ ਸਿੱਧੀ ਦੋਨਾਂ ਸਿਲਾਈਆਂ 'ਚ। ਫਿਰ ਤੋਂ ਦੋ ਕੁੰਡੇ ਤਾਰਾਂਗੇ, ਛੇ ਕੁੰਡੇ ਉਲਟੇ ਬਣਾ ਲਾਂਗੇ, ਦੋ ਕੁੰਡੇ ਤਾਰ ਕੇ ਆਹ ਵਾਲੇ ਜੀ ਆਪਣੇ ਕੋਲੇ ਪੰਜ ਕੁੰਡੇ ਆ ਜੀ, ਆਪਾਂ ਪੰਜੇ ਕੁੰਡੇ ਉਲਟੇ ਬਣਾ ਲਾਂਗੇ। ਦੋਨਾਂ ਸਾਈਡਾਂ 'ਤੇ ਆਪਣੇ ਕੋਲੇ ਪੰਜ ਪੰਜ ਕੁੰਡੇ ਆ ਜੀ। ਸੇਮ ਹੀ ਸਿਲਾਈਆਂ ਆਪਾਂ ਜਿਹੜੇ ਛੇ ਛੇ ਕੁੰਡੇ ਆਏ ਆਪਾਂ ਦੋਨਾਂ ਸਿਲਾਈਆਂ 'ਚ ਬਣਾਉਂਦੇ ਜਾਣਾ, ਜਿਹੜੇ ਦੋ ਦੋ ਕੁੰਡੇ ਅਸੀਂ ਤਾਰੇ ਆ ਉਹ ਅਸੀਂ ਦੋਨੋਂ ਸਾਈਡ ਤਾਰਦੇ ਜਾਣਾ। ਇਸ ਤਰ੍ਹਾਂ ਕਰਕੇ ਅਸੀਂ ਛੇ ਛੇ ਸਿਲਾਈਆਂ ਬਣਾ ਲਈਆਂ ਬਣਾ ਲੈਣੀਆਂ ਡਿਜ਼ਾਈਨ ਦੀਆਂ। ਆਹ ਲਓ ਜੀ, ਆਪਾਂ ਨੇ ਦੋ ਡਿਜ਼ਾਈਨ ਬਣ ਗਿਆ ਇਹ, ਅਤੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਆ। ਦਸ ਸਿਲਾਈਆਂ ਦਾ ਡਿਜ਼ਾਈਨ ਹੈ ਜੀ, ਦੋ ਸਿਲਾਈਆਂ ਉਲਟੀਆਂ, ਅੱਠ ਸਿਲਾਈਆਂ ਆਹ ਵਾਲੀਆਂ ਪੈਂਦੀਆਂ, ਦਸ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਵੇਖੋ ਕਿੰਨਾ ਸੋਹਣਾ ਬਣਿਆ। ਅਤੇ ਮੈਂ ਪੀਲੇ ਰੰਗ 'ਚ ਬਣਾਇਆ ਹੋਇਆ, ਇਹਦੇ 'ਚ ਵੀ ਕਿੰਨਾ ਸੋਹਣਾ ਲੱਗਦਾ ਇਹ ਦੇਖੋ। ਆਹ ਲਓ ਜੀ, ਬਣਾਇਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਅਤੇ ਕਮੈਂਟ ਵੀ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ। ਕਮੈਂਟ ਵੀ ਜ਼ਰੂਰ ਕਰਕੇ ਦੱਸਿਓ ਕਿ ਡਿਜ਼ਾਈਨ ਕਿਵੇਂ ਦਾ ਲੱਗਿਆ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਅਤੇ ਪੂਰੀ ਵੀਡੀਓ ਦੇਖਿਆ ਕਰੋ ਜੀ ਮੇਰੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਵੀਡੀਓ ਦੇਖਣ ਵਾਸਤੇ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।